ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਆਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਐ, ਠੀਕ ਨਹੀਂ ਹੋ ਰਹੇ, ਦਵਾਈਆਂ ਖਾ ਖਾ ਕੇ ਅੱਕ ਥੱਕ ਚੁੱਕੇ ਐ, ਫਿਰ ਵੀ ਠੀਕ ਨਹੀਂ ਹੋ ਰਹੇ, ਸਿਹਤ ਦੀ, ਪੈਸੇ ਦੀ ਬਰਬਾਦੀ ਹੋ ਰਹੀ ਹੈ, ਤਾਂ ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਆਪਣੀ ਨਬਜ ਦਿਖਾ ਕੇ, ਦੇਸੀ ਜੜੀ ਬੂਟੀਆਂ ਭਸਮਾਂ ਦੇ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ, ਗਰੰਟੀ ਦੇ ਨਾਲ ਆਪਣੇ ਰੋਗਾਂ ਦਾ ਇਲਾਜ ਕਰਵਾ ਸਕਦੇ ਹੋ। ਇਹ ਜਿਹੜਾ ਡਸਕਾ ਪਿੰਡ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਜਿਹੜੀ ਹੈ ਉਹ ਲਹਿਰਾ ਗਾਗਾ ਹੈ। ਇਸ ਪਿੰਡ ਦੇ ਨੇੜੇ ਨੇੜੇ ਸ਼ਹਿਰ ਨੇ ਜਿਹੜੇ, ਬੁਢਲਾਡਾ ਸ਼ਹਿਰ ਵੀ ਬਿਲਕੁਲ ਨੇੜੇ ਹੈ, ਲਹਿਰਾ ਗਾਗਾ ਸ਼ਹਿਰ ਵੀ ਨੇੜੇ ਹੈ, ਬਰੇਟਾ ਸ਼ਹਿਰ ਵੀ ਨੇੜੇ ਹੈ, ਸੁਨਾਮ ਸ਼ਹਿਰ ਵੀ ਨੇੜੇ ਹੈ। ਇਹ ਸ਼ਹਿਰ ਨੇੜੇ ਨੇੜੇ ਹੈ। ਬਾਕੀ ਆਪਾਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਮਰੀਜ਼ਾਂ ਨੂੰ ਮਿਲਦੇ ਹਾਂ। ਤੁਸੀਂ ਮੈਨੂੰ ਮਿਲ ਕੇ, ਆਪਣੀ ਨਬਜ ਦਿਖਾ ਕੇ, ਦੇਸੀ ਜੜੀ ਬੂਟੀਆਂ ਨਾਲ ਹਰ ਇੱਕ ਰੋਗ ਦਾ ਇਲਾਜ ਗਰੰਟੀ ਦੇ ਨਾਲ ਕਰਵਾ ਸਕਦੇ ਹੋ। ਅੱਜ ਜਿਸ ਵਿਸ਼ੇ 'ਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਹੈ ਗਲੇ ਨਾਲ ਸੰਬੰਧਿਤ ਰੋਗ। ਨੁਕਸਾ ਇੱਕ ਹੈ, ਦਵਾਈ ਇੱਕ ਹੈ, ਪਰ ਇਹਦੇ ਨਾਲ ਰੋਗ ਨੇ ਜਿਹੜੇ ਉਹ ਅਨੇਕਾਂ ਠੀਕ ਹੋ ਜਾਣੇ ਆ। ਸੋ ਤੁਸੀਂ ਜਿਨ੍ਹਾਂ ਨੂੰ ਵੀ ਗਲੇ ਦੇ ਵਿੱਚ, ਸਭ ਤੋਂ ਪਹਿਲਾਂ ਕਿਸੇ ਦੇ ਗਲੇ ਪੈ ਜਾਂਦੇ ਆ, ਟੌਨਸਲ ਕਹਿ ਦਿੰਦੇ ਆ ਜਿਹਨੂੰ ਅਸੀਂ, ਗਲੇ ਪੱਕ ਜਾਂਦੇ ਆ। ਇਸੇ ਤਰ੍ਹਾਂ ਹੀ ਥਾਇਰਾਇਡ ਹੈ ਜਿਹੜਾ, ਗ੍ਰੰਥੀਆਂ ਵਧਣੀਆਂ ਜਾਂ ਫੁੱਲਣੀਆਂ, ਘਟਣੀਆਂ, ਸੁੰਗੜਨੀਆਂ, ਥਾਇਰਾਇਡ ਦਾ ਰੋਗ ਹੈ ਜਿਹੜਾ ਉਹ ਹੋ ਗਿਆ। ਇਸੇ ਤਰ੍ਹਾਂ ਹੀ ਗਲੇ ਦੇ ਵਿੱਚ ਰਸੌਲੀਆਂ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਹੀ ਗਲੇ ਨੂੰ ਅਧਰੰਗ ਮਾਰ ਜਾਂਦਾ ਹੈਗਾ, ਗਲੇ ਦੇ ਵਿੱਚ ਜ਼ਖਮ ਨੇ, ਜਾਂ ਆਵਾਜ਼ ਹੈ ਜਿਹੜੀ ਉਹ ਬੈਠ ਜਾਂਦੀ ਹੈ, ਆਵਾਜ਼ ਦਬ ਰਹੀ ਹੈ। ਇਸੇ ਤਰ੍ਹਾਂ ਹੀ ਸਾਹ ਵਾਲੀ ਜਿਹੜੀ ਨਾੜ ਹੈ ਜਾਂ ਖਾਣੇ ਵਾਲੀ ਨਾੜ ਹੈ, ਉਹਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ, ਤਾਂ ਗਿਲਟੀਆਂ ਜ਼ਿਆਦੇ ਨੇ ਗਲੇ ਦੇ ਵਿੱਚ, ਗਲੇ ਦੇ ਵਿੱਚ ਰੇਸ਼ਾ ਜ਼ਿਆਦੇ ਬਣਦਾ ਹੈ, ਗਲੇ ਦੇ ਵਿੱਚ ਖਰਾਸ਼ ਜ਼ਿਆਦੇ ਰਹਿੰਦੀ ਹੈ, ਗਲਾ ਸੁੱਕਦਾ ਜ਼ਿਆਦੇ ਹੈ, ਗਲੇ ਦੀਆਂ ਜਿੰਨੀਆਂ ਵੀ ਪ੍ਰੋਬਲਮਾਂ ਨੇ, ਗਲੇ ਦੇ ਵਿੱਚ, ਗਲ ਦੇ ਵਿੱਚ ਜਿੰਨੇ ਵੀ ਰੋਗ ਆਉਂਦੇ ਆ, ਉਹਨਾਂ ਸਾਰੇ ਰੋਗਾਂ ਦਾ ਇਲਾਜ ਇੱਕੋ ਦਵਾਈ ਦੇ ਨਾਲ ਗਰੰਟੀ ਨਾਲ ਤੁਸੀਂ ਘਰੇ ਬੈਠੇ ਵੀ ਕਰ ਸਕਦੇ ਹੋ। ਐਤਵਾਰ ਨੂੰ ਸਾਨੂੰ ਮਿਲ ਕੇ ਆਪਣਾ ਇਲਾਜ ਕਰਵਾ ਵੀ ਸਕਦੇ ਹੋ। ਸੋ ਇਹਦੇ ਵਿੱਚ ਜਿਹੜੀਆਂ ਦਵਾਈਆਂ ਲੈਣੀਆਂ ਨੇ, ਜੜੀ ਬੂਟੀਆਂ ਲੈਣੀਆਂ ਨੇ, ਮਹਾਂਪੁਰਸ਼ਾਂ ਵੱਲੋਂ ਦੱਸਿਆ ਹੋਇਆ ਨੁਕਤਾ ਹੈਗਾ, ਝੋਲੀ ਦੇ ਵਿੱਚ ਤੁਸੀਂ ਪਾ ਲਓ। ਅੱਗੇ ਵੀ ਜ਼ਰੂਰ ਦੱਸ ਦਿਆ ਕਰੋ, ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਹਰ ਇੱਕ ਦਾ ਭਲਾ ਆਪਾਂ ਕਰ ਸਕੀਏ ਰਲ ਮਿਲ ਕੇ। ਸੋ ਆਪਾਂ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਲੈਣੀਆਂ ਨੇ ਉਹ ਨੋਟ ਕਰ ਲਓ। ਮਗਾਂ ਛੋਟੀਆਂ ਨੇ ਜਿਹੜੀਆਂ ਉਹ ਲੈਣੀਆਂ ਨੇ, ਪੰਜਾਹ ਪੰਜਾਹ ਗ੍ਰਾਮ ਚੀਜ਼ਾਂ ਲੈ ਲਿਓ। ਮਗਾਂ ਛੋਟੀਆਂ ਪੰਜਾਹ ਗ੍ਰਾਮ, ਮਗਾਂ ਵੱਡੀਆਂ ਪੰਜਾਹ ਗ੍ਰਾਮ। ਅਕਰਕਰਾ ਇਰਾਨੀ ਪੰਜਾਹ ਗ੍ਰਾਮ, ਪਾਣ ਦੀ ਜੜ੍ਹ ਹੈ ਜਿਹੜੀ ਉਹ ਪੰਜਾਹ ਗ੍ਰਾਮ, ਮਲੱਠੀ ਲੈਣੀ ਹੈ ਪੰਜਾਹ ਗ੍ਰਾਮ, ਤੁਲਸੀ ਕਾਲੀ ਦੇ ਰਾਮਾ ਤੁਲਸੀ ਕਹਿੰਦੇ ਆ ਜਿਹਨੂੰ, ਉਹਦੇ ਬੀਜ ਲੈਣੇ ਆ ਪੰਜਾਹ ਗ੍ਰਾਮ, ਕਾਲੀ ਮਿਰਚ ਹੈ ਜਿਹੜੀ ਉਹ ਲੈਣੀ ਹੈ ਪੰਜਾਹ ਗ੍ਰਾਮ, ਬਚ ਹੈ ਜਿਹੜਾ ਉਹ ਲੈਣਾ ਪੰਜਾਹ ਗ੍ਰਾਮ, ਮੂੰਗੀ ਦੀ ਦਾਲ ਹੈ ਜਿਹੜੀ ਉਹ ਲੈਣੀ ਹੈ ਪੰਜਾਹ ਗ੍ਰਾਮ ਤੇ ਹਰੜ ਹੈ ਜਿਹੜੇ ਛੋਟੀ ਕਾਬਲੀ ਹਰੜ ਕਹਿ ਦਿੰਦੇ ਆ ਜਿਹਨੂੰ ਅਸੀਂ, ਇਹ ਲੈਣੀ ਹੈਗੀ ਪੰਜਾਹ ਗ੍ਰਾਮ। ਬਹੇੜਾ ਵੀ ਪੰਜਾਹ ਗ੍ਰਾਮ ਲੈਣਾ, ਆਂਵਲਾ ਵੀ ਪੰਜਾਹ ਗ੍ਰਾਮ ਲੈਣਾ। ਇਸੇ ਤਰ੍ਹਾਂ ਹੀ ਬੋਹੜ ਦਾ ਦੁੱਧ ਹੈ ਜਿਹੜਾ, ਬੜ ਦਾ ਦੁੱਧ, ਬੋਹੜ ਦਾ ਦੁੱਧ, ਇਹ ਵੀ ਪੰਜਾਹ ਗ੍ਰਾਮ ਲੈਣਾ ਹੈ। ਬਾਸਾ ਕਾਲਾ ਜਿਹੜਾ ਉਹ ਵੀ ਆਪਾਂ ਪੰਜਾਹ ਗ੍ਰਾਮ ਲੈਣਾ ਹੈ। ਸੁੰਢ ਹੈ ਜਿਹੜੀ ਉਹ ਵੀ ਆਪਾਂ ਪੰਜਾਹ ਗ੍ਰਾਮ ਲੈਣੀ ਹੈ। ਅੜੂਸਾ ਮਿਲ ਜੂਗਾ ਤੁਹਾਨੂੰ, ਇਹ ਵੀ ਪੰਜਾਹ ਗ੍ਰਾਮ ਲੈਣਾ ਹੈ। ਸੌਂਫ ਪੰਜਾਹ ਗ੍ਰਾਮ ਲੈਣੀ ਹੈ। ਅਨਾਰ ਦੇ ਸੁੱਕੇ ਹੋਏ ਛਿਲਕੇ ਨੇ ਜਿਹੜੇ ਉਹ ਵੀ ਆਪਾਂ ਨੇ ਪੰਜਾਹ ਗ੍ਰਾਮ ਲੈਣੇ ਹੈ। ਧਤੂਰੇ ਦੇ ਸ਼ੁੱਧ ਕੀਤੇ ਹੋਏ ਬੀਜ ਨੇ ਜਿਹੜੇ ਉਹ ਵੀ ਆਪਾਂ ਪੰਜਾਹ ਗ੍ਰਾਮ ਲੈਣੇ ਹੈ। ਜੌਂ ਖਾਰ ਵੀ ਪੰਜਾਹ ਗ੍ਰਾਮ ਲੈਣੀ ਹੈ। ਨਾਗਰ ਮੋਥਾ ਹੈ ਜਿਹੜਾ ਉਹ ਵੀ ਪੰਜਾਹ ਗ੍ਰਾਮ ਲੈਣਾ ਹੈ। ਕਾਕੜਾ ਸਿੰਗੀ ਹੈ ਜਿਹੜੀ ਉਹ ਵੀ ਪੰਜਾਹ ਗ੍ਰਾਮ ਲੈਣੀ ਹੈ। ਸੋਮਲਤਾ ਹੈ ਜਿਹੜੀ ਉਹ ਵੀ ਪੰਜਾਹ ਗ੍ਰਾਮ ਲੈਣੀ ਹੈ। ਗਲੋਏ ਦਾ ਸੱਤ ਹੈ ਜਿਹੜਾ ਇਹ ਵੀ ਤੁਸੀਂ ਪੰਜਾਹ ਗ੍ਰਾਮ ਲੈਣਾ ਹੈ। ਚਰੈਤਾ ਮਿਲ ਜੂਗਾ ਤੁਹਾਨੂੰ, ਇਹ ਵੀ ਪੰਜਾਹ ਗ੍ਰਾਮ ਲੈਣਾ ਹੈ। ਤਵਾਸ਼ੀਰ ਵਧੀਆ, ਇਹ ਵੀ ਪੰਜਾਹ ਗ੍ਰਾਮ ਲੈਣੀ ਹੈ। ਦੇਵ ਦਾਰੂ ਹੈ ਜਿਹੜਾ ਇਹ ਵੀ ਪੰਜਾਹ ਗ੍ਰਾਮ ਲੈਣਾ ਹੈ। ਪੋਕਰ ਮੂਲ ਹੈ ਜਿਹੜਾ ਇਹ ਵੀ ਪੰਜਾਹ ਗ੍ਰਾਮ ਲੈਣਾ ਹੈ। ਕਚੂਰ ਹੈ ਜਿਹੜਾ ਇਹ ਵੀ ਪੰਜਾਹ ਗ੍ਰਾਮ ਲੈਣਾ ਹੈ ਤੇ ਨੇਤਰ ਬਲ ਹੈ ਜਿਹੜੀ ਇਹ ਵੀ ਪੰਜਾਹ ਗ੍ਰਾਮ ਲੈਣੀ ਹੈ। ਇਹ ਸਾਰੀ ਦਵਾਈ, ਸਾਰੀਆਂ ਜੜੀ ਬੂਟੀਆਂ ਤੁਸੀਂ ਲੈ ਕੇ ਇਹਨਾਂ ਨੂੰ ਪੀਸ ਲੈਣਾ ਮਿਕਸੀ ਦੇ ਵਿੱਚ। ਸਾਰੀ ਦਵਾਈ ਨੂੰ ਮਿਲਾ ਕੇ ਮਿਕਸ ਕਰਕੇ ਤਿੰਨ ਟਾਈਮ ਲੈਣੀ ਹੈ। ਇੱਕ ਚਮਚ ਦਵਾਈ ਸਵੇਰੇ ਖਾਲੀ ਪੇਟ ਲੈਣੀ ਹੈ, ਇੱਕ ਚਮਚ ਦਵਾਈ ਦੁਪਹਿਰ ਦੇ ਸਮੇਂ ਪਾਣੀ ਨਾਲ ਲੈਣੀ ਹੈ ਤੇ ਇੱਕ ਚਮਚ ਦਵਾਈ ਸ਼ਾਮ ਨੂੰ ਰੋਟੀ ਤੋਂ ਘੰਟਾ ਪਹਿਲਾਂ ਲੈਣੀ ਹੈ। ਤਿੰਨ ਟਾਈਮ ਇੱਕ ਇੱਕ ਚਮਚ ਦਵਾਈ ਰੋਟੀ ਤੋਂ ਪਹਿਲਾਂ ਗਰਮ ਪਾਣੀ ਨਾਲ ਲੈਣੀ ਹੈ। ਖੱਟੀਆਂ, ਤਲੀਆਂ ਤੇ ਫਰਿੱਜ ਵਾਲੀਆਂ ਠੰਡੀਆਂ ਚੀਜ਼ਾਂ ਦਾ ਬਿਲਕੁਲ ਪਰਹੇਜ਼ ਰੱਖਣਾ ਹੈ। ਮੈਂ ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਦੇ ਦਿੰਨਾ, ਜਿਹੜੇ ਕਹਿੰਦੇ ਆ ਜ਼ਿੰਦਗੀ ਭਰ ਥਾਇਰਾਇਡ ਦੀ ਗੋਲੀ ਖਾਣੀ ਪਊਗੀ, ਤਿੰਨ ਮਹੀਨੇ ਇਸ ਨੁਕਤੇ ਨੂੰ ਵਰਤ ਲਓ, ਥਾਇਰਾਇਡ ਤੁਹਾਡੇ ਨੇੜੇ ਤੇੜੇ ਵੀ ਨਹੀਂ ਰਹੇਗਾ। ਥਾਇਰਾਇਡ ਬਿਲਕੁਲ ਨਾਰਮਲ ਹੋ ਜਾਏਗਾ, ਚਾਹੇ ਵੱਧਦਾ ਚਾਹੇ ਘਟਦਾ। ਤੁਸੀਂ ਸਟਾਂਪ ਤੇ ਗਰੰਟੀ ਲਿਖਾ ਕੇ ਲੈ ਸਕਦੇ ਹੋ। ਗਲੇ ਦਾ ਜਿੱਡਾ ਮਰਜ਼ੀ ਅਧਰੰਗ ਹੋਇਆ, ਆਵਾਜ਼ ਖਤਮ ਹੋ ਗਈ ਹੈ, ਆਵਾਜ਼ ਦਬ ਗਈ ਹੈ, ਆਵਾਜ਼ ਪੂਰੀ ਖੁੱਲ ਨਹੀਂ ਰਹੀ, ਕੋਇਲ ਵਰਗੀ ਆਵਾਜ਼ ਇਹ ਨੁਕਤਾ ਬਣਾ ਦੇਗਾ। ਸੋ ਇਸੇ ਤਰ੍ਹਾਂ ਹੀ ਤੁਸੀਂ ਗਲੇ ਦੇ ਵਿੱਚ ਜਿੰਨੇ ਮਰਜ਼ੀ ਜ਼ਖਮ ਨੇ, ਗਿਲਟੀਆਂ ਨੇ, ਰਸੌਲੀਆਂ ਨੇ, ਇਹ ਨੁਕਤਾ ਬਿਲਕੁਲ ਗਲੇ ਨੂੰ ਸਾਫ਼ ਕਰ ਦੇਗਾ। ਗਲੇ ਦੇ ਵਿੱਚ ਜਿੰਨਾ ਮਰਜ਼ੀ ਰੇਸ਼ਾ ਬਣਦਾ, ਗਲਾ ਜਿੰਨਾ ਮਰਜ਼ੀ ਸੁੱਕਦਾ, ਆਵਾਜ਼ ਪੂਰੀ ਵਧੀਆ ਠੋਸ ਆਵਾਜ਼ ਨਹੀਂ, ਉਹਨੂੰ ਬਿਲਕੁਲ ਓਕੇ ਕਰ ਦੇਗਾ ਇਹ ਨੁਕਤਾ। ਗਲੇ ਦੇ ਜਿੰਨੇ ਵੀ ਰੋਗ ਨੇ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਹੈ, ਜੇ ਮੈਂ ਰੋਗ ਗਿਣਾਉਣ ਲੱਗ ਜਾਂ ਕਈ ਬਣ ਜਾਣਗੇ ਤੇ ਲੰਮਾ ਸਮਾਂ ਫਿਰ ਵੀਡੀਓ ਵੱਡੀ ਬਣ ਜਾਂਦੀ ਹੈ। ਇਸ ਕਰਕੇ ਸੌ ਹੱਥ ਰੱਸਾ ਸਿਰੇ ਤੇ ਗੰਢ, ਇੱਕੋ ਹੀ ਨੁਕਤਾ ਗਲੇ ਦੇ ਜਿੰਨੇ ਮਰਜ਼ੀ ਰੋਗ ਨੇ ਗਰੰਟੀ ਦੇ ਨਾਲ ਇਹ ਠੀਕ ਕਰ ਦੇਗਾ। ਤੁਸੀਂ ਘਰ ਦੇ ਵਿੱਚ ਆਪ ਵੀ ਇਹ ਨੁਕਤਾ ਬਣਾ ਸਕਦੇ ਹੋ, ਵਰਤ ਸਕਦੇ ਹੋ। ਜਿਹੜੇ ਨਹੀਂ ਬਣਾ ਸਕਦੇ ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਨਬਜ ਦਿਖਾ ਕੇ ਗਰੰਟੀ ਨਾਲ ਆਪਣੇ ਰੋਗਾਂ ਦਾ ਇਲਾਜ ਕਰਵਾ ਸਕਦੇ ਹੋ। ਸੋ ਜਿੰਨਾ ਮਰਜ਼ੀ ਕੋਈ ਪੁਰਾਣਾ ਰੋਗ ਹੈ, ਉਹ ਤੁਸੀਂ ਹਰ ਐਤਵਾਰ ਨੂੰ ਮੈਨੂੰ ਮਿਲ ਕੇ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਬਾਕੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਕੀ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਿਲਦੇ ਹਾਂ। ਮੈਨੂੰ ਮਿਲ ਕੇ ਆਪਣੇ ਜੋ ਕੋਈ ਵੀ ਰੋਗ ਹੈ ਤੁਹਾਡੇ ਸਰੀਰ ਦੇ ਵਿੱਚ, ਉਹਦਾ ਗਰੰਟੀ ਦੇ ਨਾਲ ਆਯੁਰਵੈਦਿਕ ਦਵਾਈਆਂ ਦੇ ਨਾਲ ਗਰੰਟੀ ਨਾਲ ਇਲਾਜ ਕਰਵਾ ਸਕਦੇ ਹੋ। ਤੁਹਾਡਾ ਸਭ ਦਾ ਧੰਨਵਾਦ, ਜਿੰਨੇ ਵੀ ਸਾਡੀ ਵੀਡੀਓ ਨੂੰ ਅੱਗੇ ਸ਼ੇਅਰ ਕਰਦੇ ਆ, ਵੀਡੀਓ ਦੇਖਦੇ ਆ। ਸੋ ਤੁਹਾਡਾ ਸਭ ਦਾ ਧੰਨਵਾਦ ਭਾਈ, ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।